ਨਮਸਕਾਰ, akashvani ਦਾ ਇਹ jalandhar ਕੇਂਦਰ ਹੈ। ਹੁਣ ਤੁਸੀਂ ਚੰਚਲ ਸ਼ਰਮਾ ਤੋਂ pardeshikkhabhran ਸੁਣੋ। ਪਹਿਲਾਂ ਇਸ ਬੁਲੇਟਿਨ ਦੀਆਂ ਖਾਸ ਖਬਰਾਂ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਅੱਜ ਚੰਡੀਗੜ੍ਹ ਦੇ ਮਨੀਮਾਜਰਾ ਵਿੱਚ ਚੌਵੀ ਘੰਟੇ ਜਲ ਸਪਲਾਈ ਦੇ ਪਾਇਲਟ ਪ੍ਰੋਜੈਕਟ ਦਾ ਉਦਘਾਟਨ ਕੀਤਾ। ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਸਾਰੇ ਨਾਗਰਿਕਾਂ ਨੂੰ ਹਰ ਘਰ ਤਿਰੰਗਾ ਮੁਹਿੰਮ ਨੂੰ ਹੋਰ ਤੇਜ਼ ਕਰਨ ਅਤੇ ਇਸ ਵਿੱਚ ਦੁਬਾਰਾ ਉਸੇ ਉਤਸ਼ਾਹ ਨਾਲ ਹਿੱਸਾ ਲੈਣ ਦੀ ਅਪੀਲ ਕੀਤੀ। ਅਤੇ ਭਾਰਤ ਗ੍ਰੇਟ ਬ੍ਰਿਟੇਨ ਨਾਲ ਖੇਡੇ ਗਏ ਕੁਆਟਰ ਫਾਈਨਲ ਵਿੱਚ ਪੈਨਲਟੀ ਸ਼ੂਟ ਆਊਟ ਰਾਹੀਂ ਚਾਰ ਦੋ ਨਾਲ ਸ਼ਾਨਦਾਰ ਜਿੱਤ ਦਰਜ ਕਰਕੇ ਹਾਕੀ ਦੇ ਸੈਮੀਫਾਈਨਲ ਵਿੱਚ ਪਹੁੰਚਿਆ। ਤੇ ਹੁਣ ਖਬਰਾਂ ਵਿਸਥਾਰ ਨਾਲ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਅੱਜ ਚੰਡੀਗੜ੍ਹ ਦੇ ਮਨੀਮਾਜਰਾ ਵਿਖੇ ਚੌਵੀ ਘੰਟੇ ਜਲ ਸਪਲਾਈ ਦੇ ਪਾਇਲਟ ਪ੍ਰੋਜੈਕਟ ਦਾ ਉਦਘਾਟਨ ਕੀਤਾ। ਅਮਿਤ ਸ਼ਾਹ ਨੇ ਕਿਹਾ ਕਿ ਇਸ ਪ੍ਰੋਜੈਕਟ ਨਾਲ ਮਨੀਮਾਜਰਾ ਦੇ ਕਰੀਬ ਇੱਕ ਲੱਖ ਲੋਕਾਂ ਨੂੰ ਫਾਇਦਾ ਹੋਵੇਗਾ। ਉਨ੍ਹਾਂ ਦੱਸਿਆ ਕਿ ਇਸ ਪ੍ਰੋਜੈਕਟ ਤੇ ਲਗਭਗ ਪਚੱਤਰ ਕਰੋੜ ਰੁਪਏ ਖਰਚ ਕੀਤੇ ਜਾ ਚੁੱਕੇ ਨੇ। ਸ਼੍ਰੀ ਸ਼ਾਹ ਨੇ ਕਿਹਾ ਕਿ ਇਸ ਪ੍ਰੋਜੈਕਟ ਦਾ ਮੁੱਖ ਉਦੇਸ਼ ਚੌਵੀ ਘੰਟੇ ਤੇਜ਼ ਜਲ ਸਪਲਾਈ ਰਾਹੀਂ ਪਾਣੀ ਨੂੰ ਬਰਬਾਦੀ ਤੋਂ ਬਚਾਉਣਾ ਹੈ। ਇਸ ਦਾ ਇਕ ਹੋਰ ਉਦੇਸ਼ ਪਾਣੀ ਦੇ ਲੀਕੇਜ ਨੂੰ ਘਟਾਉਣ, ਸਮਾਰਟ ਮੀਟਰਿੰਗ, ਜ਼ਮੀਨੀ ਪਾਣੀ ਤੇ ਸੀਮਿਤ ਨਿਰਭਰਤਾ ਅਤੇ ਊਰਜਾ ਦੀ ਖਪਤ ਦੀ ਨਿਗਰਾਨੀ ਰਾਹੀਂ ਜਲ ਸਰੋਤਾਂ ਨੂੰ ਵਧਾਉਣਾ ਵੀ ਹੈ। ਉਨ੍ਹਾਂ ਦੱਸਿਆ ਕਿ ਇਸ ਪ੍ਰੋਜੈਕਟ ਦੀ ਕੁੱਲ ਲਾਗਤ ਇੱਕ ਸੌ ਸੱਠ ਕਰੋੜ ਰੁਪਏ ਹੈ।
modi जी ने चंडीगढ़ के विकास के लिए ये दस साल में टोटल तीस हजार करोड़ का खर्च किया है। उनतीस हजार करोड़ इंफ्रास्ट्रक्चर के निर्माण में और पांच सौ करोड़ रुपया रेलवे के विकास के लिए अलग से काम करने का योजना नरेंद्र modi जी लेकर आए हैं।
ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਸਾਰੇ ਨਾਗਰਿਕਾਂ ਨੂੰ ਅਪੀਲ ਕੀਤੀ ਐ ਕਿ ਉਹ ਹਰ ਘਰ ਤਿਰੰਗਾ ਮੁਹਿੰਮ ਨੂੰ ਹੋਰ ਤੇਜ਼ ਕਰਨ ਅਤੇ ਇਸ ਵਿੱਚ ਦੁਬਾਰਾ ਉਸੇ ਉਤਸ਼ਾਹ ਨਾਲ ਹਿੱਸਾ ਲੈਣ। ਇਕ ਸੋਸ਼ਲ ਮੀਡੀਆ ਪੋਸਟ ਵਿੱਚ ਉਨ੍ਹਾਂ ਨੇ ਲੋਕਾਂ ਨੂੰ ਨੌਂ ਤੋਂ ਪੰਦਰਾਂ ਅਗਸਤ ਦੇ ਵਿਚਕਾਰ ਤਿਰੰਗੇ ਨੂੰ ਲਹਿਰਾਉਣ ਜਾਂ ਫਿਰ ਆਪਣੇ ਘਰਾਂ ਵਿੱਚ ਪ੍ਰਦਰਸ਼ਿਤ ਕਰਨ ਲਈ ਕਿਹੈ। ਅਮਿਤ ਸ਼ਾਹ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ modi ਦੀ ਹਰ ਘਰ ਤਿਰੰਗਾ ਮੁਹਿੰਮ ਪਿਛਲੇ ਦੋ ਸਾਲਾਂ ਵਿੱਚ ਇਕ ਕੌਮੀ ਅੰਦੋਲਨ ਵਿੱਚ ਬਦਲ ਗਈ ਐ ਅਤੇ ਹਰ ਭਾਰਤੀ ਵਿੱਚ ਬੁਨਿਆਦੀ ਏਕਤਾ ਨੂੰ ਜਗਾ ਰਹੀ ਐ। ਅਮਿਤ ਸ਼ਾਹ ਨੇ ਲੋਕਾਂ ਨੂੰ ਤਿਰੰਗੇ ਨਾਲ ਸੈਲਫੀ ਲੈਣ ਅਤੇ ਹਰ ਘਰ ਤਿਰੰਗਾ ਦੀ ਵੈਬਸਾਈਟ ਹਰ ਘਰ ਤਿਰੰਗਾ ਡਾਟ ਕਾਮ ਤੇ ਅਪਲੋਡ ਕਰਨ ਦੀ ਅਪੀਲ ਵੀ ਕੀਤੀ। punjab ਦੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਨੇ ਆਪਣੇ ਦਫ਼ਤਰ ਵਿਖੇ ਖੁੱਲ੍ਹਾ ਦਰਬਾਰ ਲਗਾ ਕੇ ਕਰੀਬ ਤਿੰਨ ਸੌ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਤੇ ਸ਼ਿਕਾਇਤਾਂ ਦਾ ਤੁਰੰਤ ਹੱਲ ਕਰਨ ਲਈ ਜ਼ਰੂਰੀ ਹਦਾਇਤਾਂ ਵੀ ਜਾਰੀ ਕੀਤੀਆਂ। ਉਨ੍ਹਾਂ ਕਿਹਾ ਕਿ ਸਰਕਾਰ ਦਾ ਮੁੱਢਲਾ ਉਦੇਸ਼ ਲੋਕਾਂ ਨੂੰ ਆਸਾਨ ਤੇ ਜਲਦ ਸੇਵਾਵਾਂ ਪ੍ਰਦਾਨ ਕਰਨਾ ਹੈ, ਤਾਂ ਜੋ ਲੋਕਾਂ ਨੂੰ ਆਪਣੇ ਅਧਿਕਾਰਾਂ ਤੇ ਸੇਵਾਵਾਂ ਵਾਸਤੇ ਬੇਲੋੜੀ ਭੱਜ ਦੌੜ ਨਾ ਕਰਨੀ ਪਵੇ। ਕੈਬਨਿਟ ਮੰਤਰੀ ਨੇ ਕਿਹਾ ਕਿ ਇਨ੍ਹਾਂ ਕੈਂਪਾਂ ਰਾਹੀਂ ਜਿੱਥੇ ਲੋਕਾਂ ਦੀਆਂ ਸਮੱਸਿਆਵਾਂ ਦਾ ਮੌਕੇ ਤੇ ਹੀ ਹੱਲ ਕਰਨ ਦਾ ਉਪਰਾਲਾ ਕੀਤਾ ਜਾ ਰਿਹੈ, ਉਥੇ ਹੀ ਉਨ੍ਹਾਂ ਨੂੰ ਮੌਕੇ ਤੇ ਸਰਕਾਰੀ ਸੇਵਾਵਾਂ ਤੇ ਯੋਜਨਾਵਾਂ ਦਾ ਲਾਭ ਵੀ ਦਿੱਤਾ ਜਾ ਰਿਹੈ। ਕੈਬਨਿਟ ਮੰਤਰੀ ਨੇ ਸਾਰੇ ਸਬੰਧਤ ਅਧਿਕਾਰੀਆਂ ਨੂੰ ਹਦਾਇਤ ਕੀਤੀ ਕਿ ਉਹ ਲੋਕਾਂ ਦੀਆਂ ਸ਼ਿਕਾਇਤਾਂ ਦਾ ਹੱਲ ਤੈਅ ਸਮੇਂ 'ਚ ਕਰਨ ਅਤੇ ਇਸ ਪ੍ਰਕਿਰਿਆ ਵਿੱਚ ਪਾਰਦਰਸ਼ਤਾ ਅਤੇ ਨਿਰਪੱਖਤਾ ਬਣਾਈ ਰੱਖਣ ਲਈ ਉਪਰਾਲੇ ਕਰਨ।
punjab ਰਾਜ ਵਿੱਦਿਅਕ ਖੋਜ ਤੇ ਸਿਖਲਾਈ ਸੰਸਥਾ, punjab ਰਾਜ ਵਿਗਿਆਨ ਤੇ ਵਾਤਾਵਰਣ ਕੌਂਸਲ ਤੇ punjab ਸਕੂਲ ਸਿੱਖਿਆ ਵਿਭਾਗ ਦੇ ਸਾਂਝੇ ਉਪਰਾਲੇ ਸਦਕਾ ਰੂਪਨਗਰ ਜ਼ਿਲ੍ਹੇ ਦੇ ਪ੍ਰਾਇਮਰੀ, ਮਿਡਲ, ਹਾਈ ਸੈਕੰਡਰੀ ਤੇ ਪ੍ਰਾਈਵੇਟ ਸਕੂਲਾਂ ਦੇ ਈਕੋ ਕਲੱਬ ਇੰਚਾਰਜ ਅਧਿਆਪਕਾਂ ਨੂੰ ਗ੍ਰੀਨ ਸਕੂਲ ਆਡਿਟ ਸਬੰਧੀ ਸਿਖਲਾਈ ਦਿੱਤੀ ਜਾ ਰਹੀ ਐ। ਸਾਇੰਸ ਮਾਸਟਰ ਕੁਲਵੰਤ ਸਿੰਘ ਭੱਖੂ ਮਾਜਰਾ ਨੇ ਦੱਸਿਆ ਕਿ ਇਹ ਪ੍ਰੋਗਰਾਮ ਵਿਸ਼ਵ ਪੱਧਰੀ ਸੰਸਥਾ ਸੰਯੁਕਤ ਰਾਸ਼ਟਰ ਵਾਤਾਵਰਣ ਪ੍ਰੋਗਰਾਮ ਦੇ ਮਿੱਥੇ ਹੋਏ ਟੀਚਿਆਂ ਨੂੰ ਭਾਰਤ ਸਰਕਾਰ ਦੇ ਵਾਤਾਵਰਣ ਅਤੇ ਜਲਵਾਯੂ ਪਰਿਵਰਤਨ ਵਿਭਾਗ ਵੱਲੋਂ ਮਿਸ਼ਨ ਲਾਈਫ ਰਾਹੀਂ ਪੂਰਾ ਕਰਨ ਦੀ ਲੜੀ ਤਹਿਤ punjab ਦੇ ਸਕੂਲਾਂ 'ਚ ਵਾਤਾਵਰਣ ਦੇ ਘਟਕਾਂ ਹਵਾ, ਪਾਣੀ, ਧਰਤੀ, ਊਰਜਾ, ਫੁੱਟਕਲ ਪ੍ਰਬੰਧਨ ਤੇ ਭੋਜਨ ਪਹਿਲੂਆਂ ਰਾਹੀਂ ਜ਼ੀਰੋ ਵੇਸਟ ਪ੍ਰਣਾਲੀ ਅਪਣਾਉਣ ਵਾਸਤੇ ਚਲਾਇਆ ਜਾ ਰਿਹੈ। ਇਸੇ ਲੜੀ ਤਹਿਤ ਹੀ ਜੈਵਿਕ ਵਿਭਿੰਨਤਾ, ਜਲਵਾਯੂ ਪਰਿਵਰਤਨ ਤੇ ਪ੍ਰਸਥਿਤਿਕੀ ਪ੍ਰਬੰਧਨ ਨੂੰ ਬਚਾਉਣ ਦੇ ਲਈ ਮਿਆਵਾਕੀ ਜੰਗਲ ਜਾਪਾਨੀ ਤਕਨੀਕ ਨੂੰ ਅਪਣਾਉਂਦੇ ਹੋਏ ਚੋਣਵੇਂ ਸਕੂਲਾਂ 'ਚ ਛੋਟੇ-ਛੋਟੇ ਜੰਗਲ ਵੀ ਲਗਾਏ ਜਾ ਰਹੇ ਨੇ। pardeshikkhabhran ਤੁਸੀਂ akashvani ਜਲੰਧਰ ਤੋਂ ਸੁਣ ਰਹੇ ਹੋ। ਕਾਰਗਿਲ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਬਾਰਾਂ ਸਾਲ ਦੇ ਆਰਵ ਭਾਰਦਵਾਜ ਕਾਰਗਿਲ ਜੰਗੀ ਯਾਦਗਾਰ ਤੋਂ ਕੌਮੀ ਜੰਗੀ ਯਾਦਗਾਰ ਨਵੀਂ ਦਿੱਲੀ ਤੱਕ ਸਾਈਕਲ ਯਾਤਰਾ ਕਰ ਰਹੇ ਨੇ। ਛੱਬੀ ਜੁਲਾਈ ਤੋਂ ਅੱਠ ਅਗਸਤ ਤੱਕ ਉਹ ਕੁੱਲ ਇੱਕ ਹਜ਼ਾਰ ਦੋ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਨਗੇ। ਬੀਤੇ ਦਿਨੀ ਆਰਵ ਭਾਰਦਵਾਜ ਦਾ jalandhar ਪੁੱਜਣ ਤੇ ਰੋਟਰੀ ਕਲੱਬ jalandhar ਵੈਸਟ ਨੇ ਸਵਾਗਤ ਕੀਤਾ। ਇੱਕ ਰਿਪੋਰਟ।
ਕਾਰਗਿਲ ਜੰਗ ਦੀ ਰਜਤ ਜਯੰਤੀ ਤੇ ਦਿੱਲੀ ਦੇ ਵਸਨੀਕ ਬਾਰਾਂ ਸਾਲ ਦੇ ਆਰਵ ਭਾਰਦਵਾਜ ਲੱਦਾਖ ਦੇ ਕਾਰਗਿਲ ਜੰਗੀ ਸਮਾਰਕ ਤੋਂ ਇਨ੍ਹੀਂ ਦਿਨੀਂ ਸਾਈਕਲ ਯਾਤਰਾ ਕਰ ਰਹੇ ਨੇ। ਕੌਮੀ ਜੰਗੀ ਯਾਦਗਾਰ ਨਵੀਂ ਦਿੱਲੀ ਤੱਕ ਦੀ ਇਸ ਯਾਤਰਾ ਦੌਰਾਨ ਉਹ ਕੁੱਲ ਇੱਕ ਹਜ਼ਾਰ ਦੋ ਸੌ ਕਿਲੋਮੀਟਰ ਦਾ ਸਫ਼ਰ ਤੈਅ ਕਰਨਗੇ। ਆਰਵ ਦੇ ਪਿਤਾ ਡਾਕਟਰ ਅਤੁਲ ਭਾਰਦਵਾਜ ਵੀ ਨਾਲ ਚੱਲ ਰਹੇ ਨੇ। ਅੱਠਵੀਂ ਜਮਾਤ ਦੇ ਵਿਦਿਆਰਥੀ ਆਰਵ ਰੋਜ਼ਾਨਾ ਔਸਤਨ ਦਸ ਤੋਂ ਬਾਰਾਂ ਘੰਟੇ ਸਾਈਕਲ ਚਲਾਉਂਦੇ ਨੇ ਅਤੇ ਤੇਰਾਂ ਦਿਨਾਂ ਵਿੱਚ ਆਪਣਾ ਦਿੱਲੀ ਤੱਕ ਦਾ ਸਫ਼ਰ ਤੈਅ ਕਰਨਗੇ।
ये यात्रा मैं उन शहीदों को एक नमन के तौर पर कर रहा हूँ जो कारगिल वॉर में शहीद हो गए थे। मेरे साथ में मेरे पिताजी भी साइकिल चला रहे हैं और पीछे पीछे मेरे दादाजी भी गाड़ी में चल रहे हैं और मेरा पूरा परिवार मेरा साथ दे रहा है।
ਆਰਵ ਦੇ ਪਿਤਾ ਡਾਕਟਰ ਅਤੁਲ ਦਾ ਕਹਿਣਾ ਹੈ ਕਿ ਇਹ ਯਾਤਰਾ ਉਹਨਾਂ ਸ਼ਹੀਦਾਂ ਨੂੰ ਨਮਨ ਹੈ ਜਿਨ੍ਹਾਂ ਦੇਸ਼ ਲਈ ਆਪਣਾ ਸਭ ਕੁਝ ਵਾਰਿਆ ਹੈ।
आज जब आप अपने घर में बैठे हैं, सुरक्षित बैठे हैं, तो आप सोचते हैं कि ये फ्रीडम जो हमें मिल रहा है, जो आज़ादी हम एंजॉय कर रहे हैं, ये बहुत आसान है। लेकिन आप एक बार अगर वहाँ जाके देखेंगे, जोजिला, द्रास, बटालिक, जहाँ पे हमारे वीरों ने लड़ाई की, वो ऐसी जगह है जहाँ पे इवन चलना और सांस लेना भी मुश्किल है और आज भी वो हमारी सरहदों को प्रोटेक्ट करके बैठे हुए हैं। तो ये उन वीरों को नमन है। हमारे जो बच्चे हैं, आज के नौजवान हैं, हमें उन्हें बोलना चाहिए कि आप ज़्यादा से ज़्यादा डिफेंस सर्विसेज में जाइए एंड कुछ ऐसी चीज़ें कीजिए कि आप अपने भारत देश का नाम प्राउड करें।
ਆਰਵ ਦੇ ਦਾਦਾ ਮਿੱਤਰ ਸੈਨ ਭਾਰਦਵਾਜ ਅਨੁਸਾਰ ਆਰਵ ਨੂੰ ਉਹ ਸ਼ੁਰੂ ਤੋਂ ਹੀ ਆਜ਼ਾਦੀ ਘੁਲਾਟੀਆਂ ਦੀਆਂ ਕਹਾਣੀਆਂ ਸੁਣਾਉਂਦੇ ਰਹੇ ਨੇ।
मैं उसको कहानियां सुनाता रहता था। उसके लिए अपने वीर पुरुषों की और हमारे नेताओं की और हमारे फ्रीडम फाइटर्स की किताबें उसको पढ़ने के लिए ला के देता था।
ਇਸ ਤੋਂ ਪਹਿਲਾਂ ਸਾਲ ਦੋ ਹਜ਼ਾਰ ਬਾਈ ਵਿੱਚ ਦਸ ਸਾਲ ਦੀ ਉਮਰ ਵਿੱਚ ਆਰਵ ਨੇ ਦੋ ਹਜ਼ਾਰ ਛੇ ਸੌ ਬਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕੀਤਾ ਸੀ, ਜਿਸ ਦੌਰਾਨ ਉਹਨਾਂ ਪਚੱਤਰਵੇਂ ਆਜ਼ਾਦੀ ਕਾ ਅੰਮ੍ਰਿਤ ਮਹੋਤਸਵ ਅਤੇ ਨੇਤਾਜੀ ਸੁਭਾਸ਼ ਚੰਦਰ ਬੋਸ ਦੀ ਇੱਕ ਸੌ ਪੱਚੀਵੀਂ ਬਰਸੀ ਮਨਾਉਣ ਲਈ ਮਣੀਪੁਰ ਦੇ ਇੰਡੀਅਨ national ਆਰਮੀ ਦੇ ਮੋਰੰਗ ਸਥਿਤ ਮਿਊਜ਼ੀਅਮ ਤੋਂ ਦਿੱਲੀ ਦੇ ਕੌਮੀ ਜੰਗੀ ਯਾਦਗਾਰ ਤੱਕ ਬੱਤੀ ਦਿਨ ਦੀ ਸਾਈਕਲ ਯਾਤਰਾ ਕੀਤੀ।
ਭਾਰਤੀ ਫੌਜ ਵੱਲੋਂ ਵੀ ਆਰਵ ਨੂੰ ਆਰਮਡ ਫੋਰਸ ਮੈਡਲ ਨਾਲ ਸਨਮਾਨਿਤ ਕੀਤਾ ਜਾ ਚੁੱਕਾ ਹੈ। ਯਕੀਨਨ ਬਾਲੜੀ ਉਮਰ ਵਿੱਚ ਹੀ ਆਪਣੇ ਬੇਮਿਸਾਲ ਕਾਰਨਾਮਿਆਂ ਨਾਲ ਆਰਵ ਸਾਰਿਆਂ ਲਈ ਇੱਕ ਪ੍ਰੇਰਨਾ ਸਰੋਤ ਹੈ। ਸ਼ਿਸ਼ੂ ਸ਼ਰਮਾ ਸ਼ਾਂਤਲ, ਆਕਾਸ਼ਵਾਣੀ ਸਮਾਚਾਰ, jalandhar.
ਪਟਿਆਲਾ ਜ਼ਿਲ੍ਹਾ ਰੱਖਿਆ ਸੇਵਾਵਾਂ ਭਲਾਈ ਦਫ਼ਤਰ ਵਿਖੇ ਫੌਜ ਤੇ ਨੀਮ ਫੌਜੀ ਬਲਾਂ ਵਿੱਚ ਭਰਤੀ ਹੋਣ ਵਾਸਤੇ ਪ੍ਰੀ ਰਿਕਰੂਟਮੈਂਟ ਟ੍ਰੇਨਿੰਗ ਕੋਰਸ ਭਲਕੇ ਪੰਜ ਅਗਸਤ ਤੋਂ ਸ਼ੁਰੂ ਕੀਤਾ ਜਾ ਰਿਹਾ ਹੈ। ਇਸ ਦਾ ਉਦੇਸ਼ ਫੌਜ ਵਿੱਚ ਸੇਵਾ ਕਰ ਰਹੇ ਸੈਨਿਕਾਂ, ਸਾਬਕਾ ਸੈਨਿਕਾਂ ਤੇ ਬਾਕੀ ਸ਼੍ਰੇਣੀਆਂ ਦੇ ਬੱਚਿਆਂ ਨੂੰ ਫੌਜ, ਨੀਮ ਫੌਜੀ ਬਲਾਂ ਤੇ ਪੁਲਿਸ ਵਿੱਚ ਭਰਤੀ ਹੋਣ ਲਈ ਯੋਗ ਬਣਾਉਣਾ ਹੈ। ਇਹ ਕੋਰਸ ਪੰਤਾਲੀ ਦਿਨ ਦਾ ਹੋਵੇਗਾ, ਜਿਸ ਦੌਰਾਨ ਵਿਦਿਆਰਥੀਆਂ ਨੂੰ ਸਰੀਰਕ ਤੌਰ ਤੇ ਭਰਤੀ ਹੋਣ ਲਈ ਲੋੜੀਂਦੇ ਮਿਆਰ ਵਾਸਤੇ ਤਿਆਰ ਕੀਤਾ ਜਾਵੇਗਾ। ਇਸ ਤੋਂ ਇਲਾਵਾ ਉਨ੍ਹਾਂ ਨੂੰ ਲਿਖਤੀ ਇਮਤਿਹਾਨ ਦੀ ਤਿਆਰੀ ਵੀ ਕਰਵਾਈ ਜਾਵੇਗੀ। ਪੈਰਿਸ ਓਲੰਪਿਕ ਤੋਂ ਅੱਜ ਬਹੁਤ ਚੰਗੀ ਖਬਰ ਆਈ, ਜਦੋਂ ਭਾਰਤੀ ਹਾਕੀ ਟੀਮ ਸੈਮੀਫਾਈਨਲ ਵਿੱਚ ਪੁੱਜ ਗਈ। ਗ੍ਰੇਟ ਬ੍ਰਿਟੇਨ ਨਾਲ ਖੇਡੇ ਗਏ ਕੁਆਟਰ ਫਾਈਨਲ ਵਿੱਚ ਭਾਰਤ ਨੇ ਪੈਨਲਟੀ ਸ਼ੂਟ ਆਊਟ ਰਾਹੀਂ ਚਾਰ ਦੋ ਨਾਲ ਸ਼ਾਨਦਾਰ ਜਿੱਤ ਦਰਜ ਕੀਤੀ। ਇਸ ਤੋਂ ਪਹਿਲਾਂ ਖੇਡ ਦੇ ਇੱਕ ਘੰਟੇ 'ਚ ਦੋਵੇਂ ਟੀਮਾਂ ਇੱਕ ਇੱਕ ਗੋਲ ਤੇ ਬਰਾਬਰ ਰਹੀਆਂ। ਭਾਰਤੀ ਟੀਮ ਦੇ ਕਪਤਾਨ ਹਰਮਨਪ੍ਰੀਤ ਸਿੰਘ ਨੇ ਪੈਨਲਟੀ ਕਾਰਨਰ ਤੇ ਗੋਲ ਕੀਤਾ, ਪਰ ਗ੍ਰੇਟ ਬ੍ਰਿਟੇਨ ਨੇ ਛੇਤੀ ਹੀ ਗੋਲ ਕਰਕੇ ਸਕੋਰ ਦੀ ਬਰਾਬਰੀ ਕਰ ਲਈ। ਮੈਚ ਦੇ ਸਤਾਰ੍ਹਵੇਂ ਮਿੰਟ ਵਿੱਚ ਭਾਰਤ ਦੇ ਅਮਿਤ ਰੋਹਤਾਸ ਨੂੰ ਰੈੱਡ ਕਾਰਡ ਮਿਲਣ ਕਾਰਨ ਮੈਚ ਤੋਂ ਬਾਹਰ ਹੋਣਾ ਪਿਆ ਤੇ ਟੀਮ ਨੇ ਦਸ ਖਿਡਾਰੀਆਂ ਨਾਲ ਹੀ ਮੈਚ ਨੂੰ ਖੇਡਿਆ। ਮੈਚ ਵਿੱਚ ਜ਼ਿਆਦਾਤਰ ਸਮੇਂ ਗ੍ਰੇਟ ਬ੍ਰਿਟੇਨ ਦੀ ਟੀਮ ਹਾਵੀ ਰਹੀ ਅਤੇ ਕਈ ਪੈਨਲਟੀ ਕਾਰਨਰ ਹਾਸਲ ਕੀਤੇ, ਪਰ ਗੋਲਕੀਪਰ ਸ਼੍ਰੀਜੇਸ਼ ਨੇ ਸ਼ਾਨਦਾਰ ਢੰਗ ਨਾਲ ਬਚਾਅ ਕੀਤਾ ਤੇ ਕਈ ਗੋਲ ਰੋਕੇ। ਇਧਰ ਸੂਬੇ ਭਰ ਵਿੱਚ ਭਾਰਤੀ ਹਾਕੀ ਟੀਮ ਦੇ ਸੈਮੀਫਾਈਨਲ ਵਿੱਚ ਪੁੱਜਣ ਤੇ ਲੋਕਾਂ 'ਚ ਖੁਸ਼ੀ ਦੀ ਲਹਿਰ ਹੈ। ਸਾਰਿਆਂ ਨੇ ਹਾਕੀ ਟੀਮ ਨੂੰ ਸ਼ੁਭਕਾਮਨਾਵਾਂ ਦਿੰਦੇ ਹੋਏ ਭਵਿੱਖ 'ਚ ਦੇਸ਼ ਨੂੰ ਹੋਰ ਤਮਗੇ ਮਿਲਣ ਦੀ ਆਸ ਪ੍ਰਗਟਾਈ।
Professor Gurmeet Singh, department physical education, Punjab University ਤੋਂ। ਅੱਜ ਦੇ ਕੁਆਟਰ ਫਾਈਨਲ ਮੈਚ ਇੰਡੀਆ ਤੇ ਗ੍ਰੇਟ ਬ੍ਰਿਟਨ ਬੜਾ ਹੀ ਰੋਮਾਂਚਕ ਮੈਚ ਹੋਇਆ ਹੈ ਤੇ ਇੰਡੀਆ ਨੂੰ ਜਿੱਤ ਹਾਸਲ ਹੋਈ। Very competitive and very tough, ਕਿਉਂਕਿ ਇਸ ਟਾਈਮ ਐਦਾਂ ਵੀ ਆਇਆ ਸੀ ਕਿ ਨੌ ਬੰਦਿਆਂ ਨਾਲ ਖੇਲ ਰਹੀ ਸੀ। ਸੋ ਸਾਰਾ ਸ਼੍ਰੇਅ ਮੈਂ ਕੈਪਟਨ ਨੂੰ ਤੇ ਗੋਲਕੀਪਰ ਨੂੰ ਦਊਂਗਾ। They played very well.
Harjot Singh Sidhu, Director Training and Placement, Maharaja Ranjit Singh Punjab Technical University. ਅੱਜ ਆਪਣੀ ਇੰਡੀਅਨ ਹਾਕੀ ਟੀਮ ਨੂੰ ਵਧਾਈ ਦੇਣਾ ਚਾਹੁੰਦਾ, ਜਿਨ੍ਹਾਂ ਨੇ ਗ੍ਰੇਟ ਬ੍ਰਿਟਨ ਦੇ ਮੈਚ ਵਿੱਚ ਬਹੁਤ ਸ਼ਾਨਦਾਰ ਪ੍ਰਦਰਸ਼ਨ ਕੀਤਾ। ਮੈਂ ਆਸ ਕਰਦਾ ਆਪਣੀ ਟੀਮ ਆਪਣੇ ਦੇਸ਼ ਲਈ ਗੋਲਡ ਮੈਡਲ ਜਿੱਤ ਕੇ ਪੈਰਿਸ ਓਲੰਪਿਕਸ ਤੋਂ ਆਪਣੇ ਦੇਸ਼ ਵਿੱਚ ਪਰਤੇਗੀ।
Saveena Bansal, M R S P T U Bathinda से। आज हम करोड़ों भारतीयों की निगाहें ओलंपिक्स में हॉकी के क्वार्टर फाइनल मैच पर टिकी थी। ये धड़कनें एक पल के लिए उस वक्त रुक गई जब एक भारतीय खिलाड़ी को रेड कार्ड देकर आउट कर दिया, परंतु इसके बावजूद भारतीय टीम जिस टीम स्पिरिट के साथ दस का दम दिखाते हुए हॉकी की नैया को भंवर से निकाल सेमीफाइनल तक लेकर पहुंची, वो वाकई काबिले तारीफ और वर्थ वॉचिंग था। सभी भारतीयों को ये विक्टोरियस मोमेंट देने के लिए पूरी हॉकी टीम और खासकर गोलकीपर श्रीजेश का बहुत बहुत धन्यवाद और अगले मैचेस के लिए हमारी बहुत बहुत शुभकामनाएं।
ਪਟਿਆਲਾ ਤੋਂ ਮੈਂ ਸਤਨਾਮ ਸਿੰਘ ਬਠੋਈ। ਅੱਜ ਵੱਡਾ ਮੁਕਾਬਲਾ ਸੀਗਾ ਤੇ ਟਫ ਵੀ ਸੀਗਾ, ਪਰ ਇਸ ਦੇ ਬਾਵਜੂਦ ਵੀ ਜਿਹੜੀ ਆ ਪੈਨਲਟੀ ਸ਼ੂਟ ਆਊਟ 'ਚ ਬਰਤਾਨੀਆ ਨੂੰ ਚਾਰ ਦੋ ਨਾਲ ਹਰਾ ਕੇ ਭਾਰਤੀ ਹਾਕੀ ਟੀਮ ਸੈਮੀਫਾਈਨਲ ਵਿੱਚ ਪਹੁੰਚ ਗਈ ਹੈ। ਜਿਵੇਂ ਇਸ ਵਾਰ ਜੋਸ਼ ਜਿਹੜਾ ਦਿਖ ਰਿਹਾ ਖਿਡਾਰੀਆਂ ਦਾ, ਤਾਂ ਇਸ ਤੋਂ ਲੱਗ ਰਿਹਾ ਹੈ ਕਿ ਸੈਮੀਫਾਈਨਲ ਜਿੱਤ ਕੇ ਫਾਈਨਲ ਵਿੱਚ ਗੋਲਡ ਮੈਡਲ ਜਿੱਤਦੀ ਹੋਈ ਨਜ਼ਰ ਆ ਸਕਦੀ ਹੈ।
ਤੇ ਇਸ ਦੇ ਨਾਲ ਹੀ pardeshikkhabhran ਖਤਮ ਹੋਈਆਂ। ਨਮਸਕਾਰ।